ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਜੋ ਵਿਸ਼ਾ ਹੈ ਖਾਸ ਹੈ, ਕਿਉਂਕਿ ਆ ਜੋ ਸੰਗਰਾਂਦ ਦਿਹਾੜਾ ਆ ਰਿਹਾ ਹੈ ਜੀ ਆਖਰੀ ਹੈ, ਕਿਉਂਕਿ ਲਾਸਟ ਦਿਨ ਜਿਹੜੇ ਸਾਲ ਦੇ ਚੱਲ ਰਹੇ ਆ ਤੇ ਇਹਦੇ ਵਿੱਚ ਆਪਾਂ ਨੂੰ ਇਹ ਕੁਝ ਕਰਮ ਜ਼ਰੂਰ ਕਰਨੇ ਚਾਹੀਦੇ ਆ ਤੇ ਕਰਮ ਸਾਂਝੇ ਕਰਾਂਗੇ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਇਹ ਵੀ ਇੱਕ ਬਹੁਤ ਚੰਗਾ ਕਰਮ ਤੁਹਾਡੇ ਕੋਲੋਂ ਹੋ ਜਾਂਦਾ ਜੇਕਰ ਤੁਸੀਂ ਸ਼ੇਅਰ ਕਰਦੇ ਆ। ਗਾਂਹ ਦੀ ਗਾਂਹ ਤੁਹਾਡੀ ਵਜ੍ਹਾ ਨਾਲ ਕੀਤੀ ਹੋਈ ਵੀਡੀਓ ਸ਼ੇਅਰ ਹੋਰ ਗਾਂਹ ਅੱਗੇ ਜਾਂਦੀ ਹੈ ਤੇ ਕਿੰਨੀਆਂ ਰੂਹਾਂ ਦਾ ਭਲਾ ਹੁੰਦਾ ਆ, ਪਰਮਾਤਮਾ ਨਾਲ ਜੁੜਦੀਆਂ। ਤੇ ਜਿੰਨਾ ਜ਼ਿਆਦਾ ਗਾਂਹ ਦੀ ਗਾਂਹ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸ਼ੇਅਰ ਹੋਣਗੀਆਂ, ਉਨੀ ਹੀ ਕਿਰਪਾ ਮਾਲਕ ਦੀ ਤੁਹਾਡੇ ਤੇ ਵੀ ਬਣੇਗੀ, ਕਿਉਂਕਿ ਤੁਹਾਡੀ ਤੁਹਾਡੇ ਇੱਕ ਸ਼ੇਅਰ ਦੀ ਵਜ੍ਹਾ ਦੇ ਨਾਲ ਕੋਈ ਰੂਹ ਪਰਮਾਤਮਾ ਦੇ ਨਾਲ ਜੁੜ ਜਾਵੇਗੀ, ਉਹਦਾ ਯਕੀਨ ਵਿਸ਼ਵਾਸ ਵੱਧ ਜਾਵੇਗਾ, ਜਾਣਕਾਰੀ ਮਿਲ ਜਾਵੇਗੀ। ਸੋ ਇਸ ਤੋਂ ਵਧੀਆ ਹੋਰ ਕਰਮ ਨਹੀਂ ਹੋ ਸਕਦਾ। ਸੋ ਬਾਕੀ ਜੇਕਰ ਕਿਸੇ ਹੋਰ ਭਾਸ਼ਾ ਦੇ ਵਿੱਚ ਤੁਹਾਨੂੰ ਸਾਡੀ ਆਵਾਜ਼ ਸੁਣਾਈ ਦਿੰਦੀ ਹੈ ਤਾਂ ਕੋਸ਼ਿਸ਼ ਕਰੋ ਕਿ ਉਹ ਭਾਸ਼ਾ ਨੂੰ ਤੁਸੀਂ ਖੁਦ ਹੀ ਸੈੱਟ ਵੀਡੀਓ ਚੱਲਦੇ ਚੱਲਦੇ ਹੀ ਕਰ ਸਕਦੇ ਆ ਜੀ, ਕੋਈ ਔਖਾ ਨਹੀਂ ਹੈ। ਸੋ ਬਾਕੀ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ, ਨਾਲ ਲੱਗਦੇ ਹੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆਉਂਦਾ ਰਹੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਆ। ਸੋ ਪਹਿਲਾ ਜੋ ਕਮੈਂਟ ਹੈ ਜੀ, ਇਹ ਲਿਖਦੇ ਨੇ ਕਿ ਦੀਦੀ ਜੀ, ਕਹਿੰਦੇ ਅਸੀਂ ਘਰ ਵਿੱਚ ਆਂਡਾ ਮੀਟ ਤਾਂ ਨਹੀਂ ਵੜਨ ਦਿੰਦੇ, ਪਰ ਸ਼ਰਾਬ ਸਾਡੇ ਘਰ ਆ ਜਾਂਦੀ ਹੈ, ਸੋ ਉਹਦੇ ਤੋਂ ਕੋਈ ਪਰਹੇਜ਼ ਨਹੀਂ ਹੈ। ਤੇ ਨਾਲ ਹੀ ਇਹ ਲਿਖਦੇ ਨੇ ਕਿ ਅਸੀਂ ਹਰ ਵੀਰਵਾਰ ਦੀ ਵੀਰਵਾਰ ਚਿਰਾਗ ਰੋਸ਼ਨ ਕਰਦੇ ਹਾਂ ਤੇ ਹਰ ਰੋਜ਼ ਮਾਂ ਚਿੰਤਪੁਰਨੀ ਦੀ ਜੋਤ ਲਗਾਉਂਦੇ ਹਾਂ। ਕਹਿੰਦੇ ਕਿ ਮੇਰੇ ਬੇਟੇ ਦੀ ਸਿਹਤ ਠੀਕ ਨਹੀਂ ਰਹਿੰਦੀ, ਕੰਮ ਤਾਂ ਚੱਲਦਾ ਹੈ ਪਰ ਕਈ ਵਾਰ ਕਹਿੰਦੇ ਬਾਹਰ ਵੀ ਭੇਜਿਆ ਪਰ ਕੰਮ ਸੈੱਟ ਨਹੀਂ ਆਉਂਦਾ। ਸੋ ਉਪਾਏ, ਸੋ ਦੇਖੋ ਜੀ, ਖਾਸ ਕਰਕੇ ਜਿੱਥੇ ਮਾਂ ਚਿੰਤਪੁਰਨੀ ਦੀ ਜੋਤ ਜਗਦੀ ਹੈ, ਜੇਕਰ ਉਸ ਘਰ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਹੈ ਤੇ ਇਹਦੇ ਨਾਲ ਫਿਰ ਕਹਿੰਦੇ ਨੇ ਕਿ ਦੁੱਖ ਦੀ ਰਾਗ ਉਹ ਫੜਦੇ ਆ। ਸੋ ਇੱਕ ਮੈਂਬਰ ਇਹ ਸਭ ਗਲਤੀਆਂ ਕਰੇਗਾ, ਇੱਕ ਮੈਂਬਰ ਜੋਤ ਲਗਾਏਗਾ, ਸੋ ਜੋਤ ਲਗਾਉਣ ਵਾਲੇ ਨੂੰ ਵੀ ਬਰਾਬਰ ਹੀ ਸਜ਼ਾ ਮਿਲਦੀ ਆ, ਕਿਉਂਕਿ ਜਿਹਦੇ ਨਾਲ ਪਰਿਵਾਰ ਦੇ ਨਾਲ ਪ੍ਰੇਮ ਹੁੰਦਾ ਹੈ, ਜਿਹੜਾ ਇਨਸਾਨ ਸੇਵਾ ਕਰਨ ਵਾਲਾ ਹੈ, ਸੋ ਫਿਰ ਉਹਨੂੰ ਵੀ ਨਾਲ ਹੀ ਸਜ਼ਾ ਭੁਗਤਣੀ ਪੈਂਦੀ ਹੈ, ਕਿਉਂਕਿ ਇੱਕ ਆਵਾਜ਼ਾਂ ਮਾਰਦਾ ਮਾਲਕ ਨੂੰ ਅਤੇ ਦੂਸਰਾ ਇਹੋ ਜਿਹੀਆਂ ਚੀਜ਼ਾਂ ਘਰ ਵਿੱਚ ਲਿਆ ਕੇ ਗਲਤੀਆਂ ਕਰਦਾ ਹੈ, ਜਿਹਦੇ ਨਾਲ ਫਿਰ ਨਾਰਾਜ਼ਗੀ ਦੇਵਤੇ ਦੀ ਹੋ ਜਾਂਦੀ ਹੈ ਜੀ। ਸੋ ਅਸੀਂ ਜਿਵੇਂ ਲਾ ਲਓ ਕਿ ਘਰ ਦਾ ਕੋਈ ਮੈਂਬਰ ਉਹਨੂੰ ਪਰੇਸ਼ਾਨ ਕਰਦੇ ਰਹਿੰਦੇ, ਉਹਨੂੰ ਟਿਕਣ ਨਹੀਂ ਦਿੰਦੇ ਅਤੇ ਉਹ ਗੁੱਸਾ ਹੀ ਕਰੇਗਾ। ਸੋ ਇਸੇ ਤਰ੍ਹਾਂ ਹੈ, ਇੱਕ ਪਾਸੇ ਇੱਕ ਜਣਾ ਦੇਵਤੇ ਨੂੰ ਆਵਾਜ਼ ਮਾਰਦਾ ਅਤੇ ਇੱਕ ਜਣਾ ਉਹ ਕੰਮ ਕਰਦਾ ਜਿਹੜੇ ਨਹੀਂ ਪਸੰਦ ਉਹਨਾਂ ਨੂੰ, ਅਤੇ ਜਾਣੀ ਕਿ ਅਸੀਂ ਉਹਨਾਂ ਨੂੰ ਟਿਕ ਕੇ ਬਹਿਣ ਨਹੀਂ ਦਿੰਦੇ। ਇੱਕ ਪਾਸੇ ਅਰਦਾਸਾਂ ਕਰਦੇ, ਆਵਾਜ਼ਾਂ ਮਾਰਦੇ ਕਿ ਮਾਲਕਾ ਬੋੜ, ਅਸੀਂ ਜੋਤ ਲਗਾਈ ਹੋਈ ਆ, ਅਤੇ ਇੱਕ ਪਾਸੇ ਇਹੋ ਜਿਹੇ ਕੰਮ ਹੋਣਗੇ ਤਾਂ ਫਿਰ ਉਹ ਦੇਵਤਾ ਕਿੜ ਜਾਂਦਾ ਹੈ।
ਸੋ ਜਾਂ ਤਾਂ ਕਹਿੰਦੇ ਕਿ ਸੇਵਾ ਫਿਰ ਕਰੋ ਹੀ ਨਾ, ਪਹਿਲਾਂ ਹੀ ਸੋਝੀ ਨਾਲ ਚੱਲੋ। ਘਰਾਂ ਵਿੱਚ ਜਗ੍ਹਾ ਦਰਬਾਰ ਇਸੇ ਲਈ ਕਹਿੰਦੇ ਕਿ ਸੋਚ ਸਮਝ ਕੇ ਲਗਾਉਣੇ ਚਾਹੀਦੇ, ਪਰ ਜਿਨ੍ਹਾਂ ਦੇ ਹੁਣ ਜੱਦੀ ਬਜ਼ੁਰਗ ਸੇਵਾ ਕਰ ਗਏ ਆ ਤੇ ਉੱਥੇ ਫਿਰ ਸੇਵਾ ਹੋਣੀ ਹੋਣੀ ਆ, ਸੇਵਾ ਕਰਨੀ ਪੈਣੀ, ਛੁੱਟਣੀ ਨਹੀਂ। ਪਰ ਆਪਣੇ ਹਿਸਾਬ ਨਾਲ ਕਈ ਕਿਸੇ ਦੇ ਮਗਰ ਲੱਗ ਕੇ ਜੋਤ ਜਾਂ ਚਿਰਾਗ ਕਰਨ ਲੱਗ ਪੈਂਦੇ ਨੇ, ਪਰ ਘਰ ਵਿੱਚ ਪਹਿਲਾਂ ਤੋਂ ਕਿਸੇ ਨੇ ਨਹੀਂ ਮੰਨਿਆ ਹੁੰਦਾ। ਸੋ ਫਿਰ ਜਦੋਂ ਇਹੋ ਜਿਹੀਆਂ ਪ੍ਰੋਬਲਮ ਆਉਂਦੀਆਂ ਤਾਂ ਫਿਰ ਪ੍ਰੋਬਲਮ ਹਰ ਇੱਕ ਨੂੰ ਸਹਿਣੀ ਪੈਂਦੀ ਆ, ਕਿਉਂਕਿ ਉਹ ਵੀ ਘਰ ਦਾ ਮੈਂਬਰ ਹੈ ਅਤੇ ਸੇਵਾ ਕਰਨ ਵਾਲੇ ਵੀ ਬਾਕੀ ਦੇ ਵੀ ਘਰ ਦੇ ਮੈਂਬਰ ਆ, ਅਤੇ ਇੱਕ ਦੀ ਗਲਤੀ ਫਿਰ ਸਜ਼ਾ ਸਾਰਿਆਂ ਨੂੰ ਭੁਗਤਣੀ ਪੈਂਦੀ ਹੈ ਜੀ। ਸੋ ਇੱਥੇ ਇਹੀ ਕਵਾਂਗੇ ਕਿ ਜੇਕਰ ਇੰਨੀ ਪਾਕ ਪਵਿੱਤਰ ਸੇਵਾ ਘਰ ਵਿੱਚ ਕਰਨੀ ਆ ਤੁਸੀਂ ਦੇਵਤਿਆਂ ਦੀ, ਤਾਂ ਫਿਰ ਇਹੋ ਜਿਹੀਆਂ ਚੀਜ਼ਾਂ ਘਰ ਵਿੱਚ ਨਾ ਵਾੜੋ। ਇਹੀ ਸਭ ਤੋਂ ਵੱਡਾ ਇੱਕ ਉਪਾਅ ਆ। ਵਿਸ਼ਵਾਸ ਰੱਖ ਕੇ ਸੇਵਾ ਕਰੋ, ਅਰਦਾਸ ਬੇਨਤੀ ਕਰੋ ਅਤੇ ਉਹ ਸਾਰੇ ਕੰਮ ਪੂਰੇ ਕਰ ਦਿੰਦੇ ਨੇ। ਬਸ ਇੱਥੋਂ ਹੀ ਜ਼ਿਆਦਾ ਨਫ਼ਰਤ ਹੈ ਮਾਂ ਚਿੰਤਪੁਰਨੀ ਦੀ, ਜਿੱਥੇ ਗੱਲ ਆ ਜਾਂਦੀ ਹੈ ਬਹੁਤ ਨਫ਼ਰਤ ਹੈ। ਇਹੋ ਜਿਹੀਆਂ ਚੀਜ਼ਾਂ ਘਰ ਵਿੱਚ ਨਹੀਂ ਵਾੜਨੀਆਂ ਚਾਹੀਦੀਆਂ, ਮਾਂ ਬਹੁਤ ਜਲਦ ਨਾਰਾਜ਼ ਹੋ ਜਾਂਦੀ ਹੈ। ਸੋ ਜਿੱਥੇ ਆਂਡਾ, ਮੀਟ, ਸ਼ਰਾਬ ਚੱਲਦੀ ਹੈ, ਸੋ ਉਹਨਾਂ ਦੀ ਜੋਤ, ਉਹ ਇਕੱਲਾ ਦੀਵਾ ਨਹੀਂ ਹੁੰਦਾ, ਇੱਕ ਬੱਤੀ ਨਹੀਂ ਹੁੰਦੀ, ਉਹ ਆਪ ਹੀ ਪ੍ਰਗਟ ਹੋਈ ਹੁੰਦੀ ਹੈ ਜਿਹਦੇ ਵੀ ਨਾਮ ਦਾ ਅਸੀਂ ਚਿਰਾਗ ਜਾਂ ਜੋਤ ਰੌਸ਼ਨ ਕਰਦੇ ਹਾਂ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲਣ ਦੀ ਜ਼ਰੂਰਤ ਆ, ਸੋਚ ਵਿਚਾਰ ਕਰਕੇ ਚੱਲੋ। ਗਾਂਹ ਦੀਆਂ ਉਮਰਾਂ ਬੀਤਦੀਆਂ ਜਾ ਰਹੀਆਂ ਆ। ਸੋ ਜਿੰਨਾ ਹੋ ਸਕਦਾ ਹੈ ਜਾਣੀ ਕਿ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰੋ, ਆਪਣੇ ਆਪ ਨੂੰ ਸੁਧਾਰੋ, ਚੰਗੇ ਪਾਸੇ ਲਾਓ। ਸੋ ਸਾਨੂੰ ਇੱਥੇ ਪਲ ਦਾ ਵੀ ਭਰੋਸਾ ਨਹੀਂ ਅਤੇ ਅਸੀਂ ਕਰਮ ਇੰਨੇ ਮਾੜੇ ਕਰ ਲੈਂਦੇ ਹਾਂ। ਸੋ ਮਾੜੇ ਕਰਮਾਂ ਦਾ ਫਲ ਵੀ ਭੁਗਤਣਾ ਪੈਣਾ ਆ। ਇਹ ਸਰੀਰ ਹੈ, ਇਹਨੂੰ ਇੱਕ ਦਿਨ ਛੱਡਣਾ ਪੈਣਾ, ਮਿੱਟੀ ਇਹਨੇ ਮਿੱਟੀ 'ਚ ਰਲ ਜਾਣਾ, ਪਰ ਜਿਹੜੀ ਰੂਹ ਹੈ ਉਹਨੂੰ ਸਜ਼ਾਵਾਂ ਮਿਲਣੀਆਂ ਇਹ ਗਲਤੀਆਂ ਦੀਆਂ, ਕਿਉਂਕਿ ਇੱਕ ਰੂਹ ਹੀ ਤਾਂ ਹੈ ਜਿਹਦੇ ਬਾਰੇ ਆਪਾਂ ਨੂੰ ਪਤਾ ਹੀ ਨਹੀਂ ਹੈ। ਇਹ ਸਰੀਰ ਚੱਲਦਾ, ਰੂਹ ਨਿਕਲ ਗਈ ਅਤੇ ਇਹ ਮਿੱਟੀ ਹੈ, ਇਹਨੂੰ ਕੋਈ ਫਰਕ ਨਹੀਂ, ਚਾਹੇ ਸਾੜੇ ਕੋਈ, ਚਾਹੇ ਕੁਛ ਕਰੇ ਇਹਦੇ ਨਾਲ। ਸੋ ਜਿਹੜੀ ਰੂਹ ਹੈ ਉਹਨੇ ਤਾਂ ਜਿੱਥੋਂ ਆਈ ਹੈ ਵਾਪਸ ਉੱਥੇ ਜਾਣਾ ਹੀ ਜਾਣਾ ਹੈ, ਅਤੇ ਉਹ ਰੂਹ ਨੂੰ ਫਿਰ ਸਜ਼ਾ ਮਿਲਣੀ ਹੈ ਉਹਦੇ ਕਰਮਾਂ ਦੀ। ਸੋ ਬਹੁਤ ਔਖਾ ਹੈ ਫਿਰ ਗਾਂਹ ਦਾ ਪੜਾਅ, ਉੱਥੇ ਕੋਈ ਆਪਣਾ ਨਹੀਂ ਹੈ ਪੁਕਾਰ ਸੁਣਨ ਵਾਲਾ। ਇੱਥੇ ਅਸੀਂ ਸਾਡਾ ਕੁਛ ਦੁਖਦਾ ਹੈ ਅਤੇ ਅਸੀਂ ਆਵਾਜ਼ ਲਗਾਉਂਦੇ ਹਾਂ, ਘਰਦਿਆਂ ਤੋਂ ਮਦਦ ਮੰਗਦੇ ਹਾਂ ਅਤੇ ਘਰ ਦੇ ਕੇਅਰ ਵੀ ਕਰਦੇ ਆ, ਪਰ ਉਸ ਜਗ੍ਹਾ 'ਤੇ ਕਿਸੇ ਆਪਣੇ ਨੇ ਨਹੀਂ ਖੜ੍ਹਨਾ, ਸਿਰਫ ਇੱਕ ਪਰਮਾਤਮਾ ਨੇ ਤੁਹਾਡੇ ਨਾਲ ਖੜ੍ਹਨਾ, ਉਹ ਵੀ ਤਾਂ ਖੜ੍ਹਨਾ ਆ ਜੇਕਰ ਤੁਹਾਡਾ ਕਰਮ ਚੰਗਾ ਹੈ। ਸੋ ਕਰਮ ਚੰਗੇ ਕਰੋ ਅਤੇ ਮਾਲਕ ਵੀ ਫਿਰ ਹਮੇਸ਼ਾ ਸਾਥ ਦਿੰਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ। ਸੋ ਇੱਥੇ ਬਹੁਤ ਸਾਰੇ ਕਮੈਂਟ ਐਸੇ ਨੇ ਜਿਹੜੇ ਕਹਿੰਦੇ ਨੇ ਕਿ ਦੀਦੀ ਜੀ ਬਹੁਤ ਜ਼ਿਆਦਾ ਟੈਨਸ਼ਨ ਹੋ ਗਈ, ਕੀ ਗੱਲ ਹੋਈ, ਵੀਡੀਓ ਨਹੀਂ ਕਾਫੀ ਸਮੇਂ ਤੋਂ ਆਈਆਂ, ਸਾਨੂੰ ਵੀਡੀਓ ਨਹੀਂ ਲੱਭਦੀਆਂ, ਮਨ ਬੇਚੈਨ ਰਹਿੰਦਾ ਹੈ। ਸੋ ਜੇਕਰ ਕਹਿੰਦੇ ਕਿ ਪ੍ਰੋਬਲਮ ਆ ਤੇ ਪਰਮਾਤਮਾ ਤੁਹਾਡੀ ਮਨੋਕਾਮਨਾ ਪੂਰੀ ਕਰੇ ਅਤੇ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਕਾਫੀ ਐਸੇ ਕਮੈਂਟ ਆ ਜੀ। ਇੱਕ ਵਾਰ ਜੀ ਅਸੀਂ ਤੁਹਾਡਾ ਸਾਰੀਆਂ ਰੂਹਾਂ ਦਾ ਧੰਨਵਾਦ, ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਸਾਡਾ ਫਿਕਰ ਕਰਦੇ ਹੋ। ਸੋ ਬਾਕੀ ਫਿਕਰ ਵਾਲੀ ਕੋਈ ਗੱਲ ਨਹੀਂ ਸੀ, ਖੁਸ਼ੀ ਵਾਲਾ ਹੀ ਟਾਈਮ ਸੀ, ਇਸ ਕਰਕੇ ਸਮਾਂ ਨਹੀਂ ਮਿਲਿਆ ਜੀ ਵੀਡੀਓ ਬਣਾਉਣ ਦਾ। ਸੋ ਹੁਣ ਅੱਗੇ ਤੋਂ ਕੋਸ਼ਿਸ਼ ਕਰਦੇ ਰਵਾਂਗੇ। ਸੋ ਇੱਥੇ ਲਿਖਦੇ ਨੇ ਕਿ ਦੀਦੀ ਜੀ ਤੁਸੀਂ ਕਹਿੰਦੇ ਹੋ ਕਿ ਗੁਰੂ ਬਣਾਓ, ਪਰ ਅਸੀਂ ਤਾਂ ਬਾਹਰ ਰਹਿੰਦੇ ਹਾਂ ਅਤੇ ਅਸੀਂ ਗੁਰੂ ਕਿੱਥੋਂ ਲੱਭੀਏ, ਤੁਸੀਂ ਸਾਡੇ ਗੁਰੂ ਬਣ ਜਾਓ, ਸਾਡੇ ਕਮੈਂਟ ਦਾ ਜਵਾਬ ਦਿਓ। ਸੋ ਦੇਖੋ ਜੀ, ਅਸੀਂ ਕਿਸੇ ਦੇ ਗੁਰੂ ਨਹੀਂ ਬਣ ਸਕਦੇ। ਅਸੀਂ ਬਹੁਤ ਵਾਰ ਦੱਸ ਚੁੱਕੇ ਹਾਂ ਕਿ ਗੁਰਧਾਰਨਾ ਇੱਦਾਂ ਹੀ ਨਹੀਂ ਹੋ ਜਾਂਦੀ। ਜਿੱਥੇ ਡੇਰਾ ਚੱਲਦਾ ਹੈ, ਗੱਦੀ ਹੈ, ਹੁਕਮ ਹੈ ਪਰਮਾਤਮਾ ਵੱਲੋਂ ਜਿਨ੍ਹਾਂ ਨੂੰ ਕਿ ਨਾਮ ਦਾਤ ਦੇ ਸਕਦੇ ਨੇ, ਪਰਮਾਤਮਾ ਨਾਲ ਜੋੜ ਸਕਦੇ ਆ, ਸੋ ਉੱਥੋਂ ਹੀ ਨਾਮ ਸ਼ਬਦ ਲੈਣਾ ਚਾਹੀਦਾ ਆ। ਸਾਡੇ ਵਰਗੇ ਤੁਹਾਨੂੰ ਬਹੁਤ ਮਿਲ ਜਾਣਗੇ, ਪਰ ਸਾਡਾ ਤਾਂ ਇੰਨਾ ਕੁ ਹੈ ਕਿ ਜਿੰਨਾ ਕੁ ਮਾੜਾ ਮੋਟਾ ਗਿਆਨ ਆਉਂਦਾ ਹੈ ਉਨਾ ਕੁ ਅਸੀਂ ਤੁਹਾਡੇ ਤਾਈਂ ਸਾਂਝਾ ਕਰ ਦਈਦਾ ਜੀ। ਸੋ ਬਾਕੀ ਇਹ ਨੌਲੇਜ ਹੁੰਦੀ ਆ, ਜੋ ਗੱਲਾਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਜਿੰਨੀ ਕੁ ਜ਼ਿੰਦਗੀ ਦੇ ਵਿੱਚ ਸਮੇਂ ਦੇ ਹਿਸਾਬ ਨਾਲ ਜਾਣਕਾਰੀ ਮਿਲ ਰਹੀ ਹੈ, ਨੌਲੇਜ ਮਿਲ ਰਹੀ ਆ, ਉਨੀ ਕੁ ਅਸੀਂ ਗੱਲ ਅੱਗੇ ਰੱਖ ਦਈਦੀ ਹੈ ਜੀ। ਪਰ ਇਹ ਜੋ ਗੱਲਾਂ ਅੱਜ ਦੱਸੀਆਂ ਜਾ ਰਹੀਆਂ, ਇਹ ਆਉਣ ਵਾਲੇ ਸਮੇਂ 'ਚ ਜਾਂ ਹੋ ਸਕਦਾ ਤੁਹਾਡੇ ਨਾਲ ਹੋਈਆਂ ਹੋਣ, ਇਹ ਤੁਹਾਡੇ ਕੰਮ ਹੀ ਆਉਣਗੀਆਂ ਜੀ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਜ਼ਰੂਰ ਕਰਿਆ ਕਰੋ। ਸੋ ਪੂਰਾ ਗੁਰੂ ਮਿਲ ਜਾਂਦਾ ਹੈ। ਸੋ ਘਰ ਬੈਠੇ ਹੀ ਪਰਮਾਤਮਾ ਦਾ ਨਾਮ ਸਿਮਰੋ, ਨਹੀਂ ਵੀ ਗੁਰਧਾਰਨਾ ਹੈ, ਸਤਿਨਾਮ ਵਾਹਿਗੁਰੂ ਦਾ ਨਾਮ ਲੈ ਲਓ, ਮੂਲ ਮੰਤਰ ਕਰ ਲਓ, ਬਹੁਤ ਸਾਰੇ ਨੇ ਐਸੇ। ਸੋ ਪਰਮਾਤਮਾ ਤੱਕ ਜੇਕਰ ਪਹੁੰਚਣਾ ਚਾਹੁੰਦੇ ਹੋ, ਮਨ ਨੂੰ ਸ਼ਾਂਤ ਕਰਕੇ ਉਹਦੇ ਨਾਲ ਬੈਠ ਕੇ ਦੋ ਮਿੰਟ ਗੱਲ ਕਰ ਲਿਆ ਕਰੋ, ਆਪਸ ਵਿੱਚ ਹੀ ਜਾਣੀ ਕਰਨੀ ਬੈਠ ਕੇ ਯਾਦ ਕਰਨਾ ਪਰਮਾਤਮਾ ਨੂੰ ਕਿ ਕੋਈ ਪਾਵਰ ਹੈ ਅੰਦਰ ਛੁਪੀ ਹੋਈ, ਅਤੇ ਜਦੋਂ ਪਾਵਰ ਜਾਗ ਪਵੇਗੀ ਉਹ ਤੁਹਾਨੂੰ ਆਪਣੇ ਆਪ ਸਹੀ ਰਸਤਾ ਦਿਖਾ ਦੇਵੇਗੀ, ਸਹੀ ਗੁਰੂ ਦੇ ਨਾਲ ਮਿਲਾਪ ਕਰਾ ਦੇਗੀ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ ਜੀ। ਜੇਕਰ ਭਾਸ਼ਾ ਹੋਰ ਤੁਹਾਨੂੰ ਸੁਣਾਈ ਸਾਡੀ ਦਿੰਦੀ ਹੈ ਤਾਂ ਫਿਰ ਕੋਸ਼ਿਸ਼ ਕਰੋ ਕਿ ਤੁਹਾਨੂੰ ਖੁਦ ਨੂੰ ਹੀ ਇਹ ਆਵਾਜ਼ ਦੀ ਸੈਟਿੰਗ ਕਰਨੀ ਪਵੇਗੀ ਜੀ। ਸੋ ਹਰ ਇੱਕ ਵੀਡੀਓ 'ਤੇ ਕਰਨੀ ਪਿਆ ਕਰਨੀ ਹੈ ਜਿਹਦੇ 'ਤੇ ਤੁਹਾਨੂੰ ਆਵਾਜ਼ ਇੰਗਲਿਸ਼ ਵਿੱਚ ਸੁਣਾਈ ਦਿੰਦੀ ਹੈ। ਸੋ ਜੇਕਰ ਸਮਝ ਨਹੀਂ ਆਉਂਦੀ ਤਾਂ ਇੱਕ ਸ਼ਾਰਟ ਵੀਡੀਓ ਅਸੀਂ ਪਾਈ ਹੋਈ ਆ, ਤੁਸੀਂ ਉਹ ਦੇਖੋ, ਜਿਵੇਂ ਉਹਦੇ ਵਿੱਚ ਕਲਿੱਕ ਕੀਤਾ ਜਾਂਦਾ ਆਪਸ਼ਨ ਨੂੰ ਉਵੇਂ ਕਰੋ, ਆਵਾਜ਼ ਪਹਿਲਾਂ ਵਾਂਗ ਪੰਜਾਬੀ ਵਿੱਚ ਹੀ ਆਵੇਗੀ ਜੀ। ਸੋ ਬਾਕੀ ਚੱਲਦੇ ਚੱਲਦੇ ਵੀਡੀਓ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਵੀਡੀਓ ਨੂੰ। ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲਦੇ ਹਾਂ। ਸੋ ਇਸ ਵਾਰ ਜੋ ਕਰਮ ਹੈ ਉਹ ਕਰਨਾ ਇਸ ਲਈ ਜ਼ਰੂਰੀ ਆ ਕਿਉਂਕਿ ਪਹਿਲਾਂ ਤਾਂ ਮਨ ਨੂੰ ਸ਼ਾਂਤ ਕਰਕੇ ਘਰ ਵਿੱਚ ਹੀ ਆਪਣੇ ਮਾਲਕ ਨੂੰ ਯਾਦ ਕਰਨਾ, ਹੋ ਸਕੇ ਤਾਂ ਅੰਮ੍ਰਿਤ ਵੇਲੇ ਉੱਠੋ ਸੰਗਰਾਂਦ ਦਿਹਾੜੇ 'ਤੇ ਉੱਠ ਕੇ ਆਪਣੇ ਪਰਮਾਤਮਾ ਦਾ ਧੰਨਵਾਦ ਸ਼ੁਕਰਾਨਾ ਜ਼ਰੂਰ ਕਰੋ, ਜਿੱਥੇ ਜਿੱਥੇ ਉਹਨਾਂ ਨੇ ਤੁਹਾਡਾ ਸਾਥ ਦਿੱਤਾ, ਤੁਹਾਡਾ ਸਹਾਰਾ ਬਣੇ ਨੇ। ਸੋ ਉਹ ਸਾਰੀਆਂ ਗੱਲਾਂ 'ਤੇ ਇੱਕ ਵਾਰ ਪੂਰੇ ਸਾਲ 'ਤੇ ਨਜ਼ਰ ਮਾਰੋ ਬੈਠ ਕੇ ਕਿ ਪਰਮਾਤਮਾ ਨੇ ਸਾਡੀ ਕਿੱਥੇ ਕਿੱਥੇ ਲਾਜ ਰੱਖੀ ਆ, ਕਿਵੇਂ ਕਿਵੇਂ ਕਰਕੇ ਸਾਡੀ ਮਦਦ ਕੀਤੀ ਆ, ਸਾਨੂੰ ਬਚਾਇਆ ਪਰੇਸ਼ਾਨੀਆਂ ਤੋਂ। ਸੋ ਉਹ ਸਾਰੀਆਂ ਚੰਗੀਆਂ ਗੱਲਾਂ ਨੂੰ ਸੋਚ ਵਿਚਾਰ ਕਰਕੇ ਫਿਰ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਧੰਨਵਾਦ ਜ਼ਰੂਰ ਕਰਨਾ। ਜੇਕਰ ਪਰੇਸ਼ਾਨੀ ਤੁਹਾਨੂੰ ਲੱਗਿਆ ਹੈ, ਇਹ ਨਹੀਂ ਸੋਚਣਾ ਕਿ ਆਹ ਸਾਲ 'ਚ ਤਾਂ ਦੁੱਖ ਬਹੁਤ ਆਏ, ਪਰੇਸ਼ਾਨੀਆਂ ਬਹੁਤ ਆਈਆਂ, ਇਹ ਨਹੀਂ, ਪਰ ਉਹ ਪਰੇਸ਼ਾਨੀਆਂ 'ਤੇ ਉਹ ਮਾਲਕ ਤੁਹਾਡੇ ਨਾਲ ਖੜ੍ਹਾ ਸੀ, ਉਹ ਗੱਲਾਂ ਨੂੰ ਮਹਿਸੂਸ ਕਰਨਾ ਕਿ ਬਹੁਤ ਵੱਡੀਆਂ ਪਰੇਸ਼ਾਨੀਆਂ ਦੁੱਖ ਆਏ, ਪਰ ਮੇਰਾ ਮਾਲਕ ਨਾਲ ਖੜ੍ਹਾ ਰਿਹਾ, ਸਾਨੂੰ ਮੁਸੀਬਤ ਦੇ ਵਿੱਚੋਂ ਕੱਢ ਕੇ ਬਾਹਰ ਵੀ ਲੈ ਆਇਆ। ਸੋ ਚੰਗੀਆਂ ਗੱਲਾਂ ਨੂੰ ਯਾਦ ਰੱਖਣਾ ਹੈ, ਚੰਗੀਆਂ ਗੱਲਾਂ ਨੂੰ ਸੋਚ ਕੇ ਮਾਲਕ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਦਾ ਧੰਨਵਾਦ ਸ਼ੁਕਰਾਨਾ ਕਰਨਾ ਹੈ। ਜਾਂਦੇ ਜਾਂਦੇ ਸਾਲ ਦਾ ਧੰਨਵਾਦ ਸ਼ੁਕਰਾਨਾ ਜ਼ਰੂਰ ਕਰੋ। ਜੇਕਰ ਕੁਝ ਚੰਗਾ ਜ਼ਿੰਦਗੀ 'ਚ ਹੋਇਆ ਹੀ ਨਹੀਂ, ਵੈਸੇ ਤਾਂ ਇੱਦਾਂ ਹੁੰਦੀ ਨਹੀਂ ਹੈ ਕਿ ਪਰੇਸ਼ਾਨੀ ਆਈ ਅਤੇ ਮਾਲਕ ਨਾਲ ਨਾ ਖੜ੍ਹਿਆ ਹੋਵੇ। ਜਿਹੜਾ ਇਨਸਾਨ ਸੇਵਾ ਕਰਦਾ ਰੂਹ ਤੋਂ, ਉਹ ਪਰਮਾਤਮਾ ਨੂੰ ਯਾਦ ਕਰਦਾ, ਉਹਦੇ ਨਾਲ ਖੜ੍ਹਦਾ ਹੈ ਅਤੇ ਸੰਕੇਤ ਵੀ ਦਿੰਦਾ ਹੈ। ਸੋ ਜਿਹੜੇ ਬਿਲਕੁਲ ਪਰਮਾਤਮਾ ਨੂੰ ਭੁਲਾ ਦਿੰਦੇ ਨੇ, ਮਾੜੇ ਰਸਤੇ 'ਤੇ ਤੁਰਦੇ ਨੇ, ਉਹਨਾਂ ਨਾਲ ਮਾੜੀ ਹੋ ਸਕਦੀ, ਪਰ ਉਹਨੂੰ ਜਿਹੜਾ ਮੰਨਦਾ ਹੈ ਉਹਦੇ ਨਾਲ ਇਹ ਸਭ ਕੁਛ ਨਹੀਂ ਹੁੰਦਾ। ਸੋ ਥੋੜ੍ਹੇ ਚਿਰ ਲਈ ਲਹੂਣਾ ਆਉਂਦਾ ਹੈ, ਜਾਣੀ ਕਿ ਇਨਸਾਨ ਡੋਲ ਜਾਂਦਾ ਹੈ, ਪਰੇਸ਼ਾਨੀ ਦੇਖ ਕੇ ਘਬਰਾ ਜਾਂਦਾ, ਪਰ ਪਰਮਾਤਮਾ ਫਿਰ ਸੰਭਾਲ ਲੈਂਦਾ, ਫਿਰ ਹਿੰਮਤ ਬਣਾ ਦਿੰਦਾ ਹੈ, ਆਪਣਾ ਨਾਲ ਹੋਣ ਦਾ ਸੰਕੇਤ ਦਿੰਦਾ ਹੈ। ਸੋ ਧੰਨਵਾਦ ਸ਼ੁਕਰਾਨਾ ਸੰਗਰਾਂਦ 'ਤੇ ਜ਼ਰੂਰ ਕਰਨਾ ਜਾਂਦੇ ਜਾਂਦੇ ਸਾਲ ਦਾ। ਅਤੇ ਬਾਕੀ ਉੱਠੋ, ਉੱਠ ਕੇ ਸ਼ੁਰੂਆਤ ਕਰੋ, ਆਪਣੇ ਮਾਲਕ ਦੇ ਦਰ 'ਤੇ ਜਾਓ, ਜੋ ਗੁਰੂ ਘਰ ਪਿੰਡਾਂ ਵਿੱਚ ਬਣੇ ਹੁੰਦੇ ਨੇ ਜੀ, ਉੱਥੇ ਜਾ ਕੇ ਵੀ ਇਹੀ ਅਰਦਾਸਾਂ ਕਰੋ, ਧੰਨਵਾਦ ਸ਼ੁਕਰਾਨਾ ਕਰੋ। ਇਹੀ ਬਹੁਤ ਵੱਡਾ ਕਰਮ ਹੈ। ਜਿਹੜਾ ਇਨਸਾਨ ਸਬਰ ਵਿੱਚ ਰਹਿੰਦਾ ਹੈ, ਧੰਨਵਾਦ ਕਰਦਾ ਮਾਲਕ ਦਾ, ਸ਼ੁਕਰਾਨਾ ਕਰਦਾ ਹੈ, ਉਹ ਬਹੁਤ ਕੁਝ ਜ਼ਿੰਦਗੀ ਵਿੱਚ ਪਾ ਲੈਂਦਾ ਹੈ।
ਬਾਕੀ ਜੋ ਸੇਵਾ ਕਰਨ ਨੂੰ ਗੁਰੂ ਘਰ ਜਾ ਕੇ ਮਿਲਦੀ ਹੈ, ਉਹ ਸੇਵਾ ਜ਼ਰੂਰ ਕਰੋ, ਸੇਵਾ ਤੋਂ ਹੀ ਮੇਵਾ ਮਿਲਦਾ ਹੈ ਜੀ। ਅਤੇ ਜੋ ਤੁਹਾਡਾ ਬਾਕੀ ਮਨ ਕਰਦਾ ਹੈ ਸ਼ਰਧਾ ਮੁਤਾਬਕ, ਉਹ ਤੁਸੀਂ ਦਾਨ ਪੁੰਨ ਜ਼ਰੂਰ ਕਰੋ ਇਹਨਾਂ ਦਿਨਾਂ 'ਤੇ ਜੀ। ਸੋ ਬਾਕੀ ਆਪੇ ਮਾਲਕ ਕਿਰਪਾ ਕਰ ਦਿੰਦਾ ਹੈ। ਸੋ ਉਹਦੀ ਨਜ਼ਰ ਵਿੱਚ ਰਹਿਣਾ, ਨਜ਼ਰ ਵਿੱਚ ਅਸੀਂ ਉਦੋਂ ਹੀ ਰਹਿ ਸਕਦੇ ਹਾਂ ਜਦੋਂ ਚੰਗੀ ਸੋਚ ਹੋਵੇ ਅਤੇ ਕਰਮ ਚੰਗਾ ਹੋਵੇ। ਚੰਗਾ ਕਰਮ ਕਰਦੇ ਜਾਓ ਅਤੇ ਮਾਲਕ ਦੀ ਨਜ਼ਰ ਹਮੇਸ਼ਾ ਹੀ ਬਣੀ ਰਹਿੰਦੀ ਆ। ਸੋ ਪਰਮਾਤਮਾ ਹਮੇਸ਼ਾ ਸਾਨੂੰ ਹਰ ਪਲ ਹਰ ਟਾਈਮ ਦੇਖਦਾ ਹੈ। ਸੋ ਇਨਸਾਨ ਕਹਿੰਦੇ ਕਿ ਚੰਗਾ ਕਰਮ ਕਰਨ ਲੱਗਿਆਂ ਸੋਚਦਾ ਹੈ ਕਿ ਮੈਨੂੰ ਪਰਮਾਤਮਾ ਦੇਖ ਰਿਹਾ ਹੈ, ਅਤੇ ਮਾੜਾ ਕਰਮ ਕਰਨ ਲੱਗਿਆਂ ਸੋਚਦਾ ਹੈ ਕਿ ਮੈਨੂੰ ਕੋਈ ਨਹੀਂ ਦੇਖਦਾ, ਪਰ ਪਰਮਾਤਮਾ ਸਾਡੇ ਪਲ ਪਲ ਦੀ ਖਬਰ ਰੱਖਦਾ ਹੈ। ਸੋ ਇਸ ਕਰਕੇ ਇਹਨਾਂ ਗੱਲਾਂ 'ਤੇ ਅਮਲ ਕਰਨਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।